Two three start.
ਉਹ ਨਹੀਂ ਨਹੀਂ, ਮੈਨੂੰ ਤਾਂ ਉਹਨੇ ਦੱਸਿਆ ਸੀਗਾ ਲਵਲੀ ਨੇ। ਹਾਂਜੀ, ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਉਹਨੂੰ ਕਹਿ ਦਿੰਦਾ ਵਾ ਨਾ।
Two one.
ਬਹਿ ਜਾ ਜੋਤ।
ਹਾਂਜੀ।
ਉਰੇ ਆ।
ਚੂੜਾ ਚੂੜਾ।
ਕੋਟੀ ਪਾਇਆ।
One.
ਕੰਮ ਨਾ ਕਰਿਓ, ਉਦਾਂ ਕੋਈ ਕਰ ਲਓ ਇੱਥੇ।
ਜੋਤ।
ਹਾਂਜੀ। ਹਾਂਜੀ।
ਸਾਡੀ ਵੀ ਓਨੀ, ਮੰਮੀ ਦੀ ਤੇ ਰੁਪਿੰਦਰ ਦੀ ਵੀ ਓਨੀ ਵੀ। ਚਲੋ ਅਸੀਂ ਡੈਡੀ ਉਹਦੇ ਨੂੰ ਤਾਂ ਝੂਠ ਹੀ ਬੋਲਿਆ ਸੀ ਨਾ ਪਰ ਹਨਾ, ਮੇਰਾ ਇਹ ਇਰਾਦਾ ਵੀ ਚੱਲ ਜੇ ਲਵਲੀ ਦੀ ਅੱਜ ਗੱਲ ਬਣ ਜੇ ਨਾ, ਇਰਾਦਾ
ਹਾਂਜੀ।
ਜੀ। Two one.
ਮੇਰਾ ਇਹ ਇਰਾਦਾ ਵਾ ਵੀ ਚੱਲ ਜੇ ਲਵਲੀ ਦਾ ਕੰਮ ਬਣ ਜੇ ਸਕੂਲੇ ਤੇ ਦੋਵੇਂ ਜੀਆਂ ਜਾਇਆ ਹੀ ਕਰਨਾ ਵਾ।
ਤੇ ਫਿਰ ਜੀ ਤੇ ਕਰਦਾ ਹੀ ਆ ਨਾ ਵੀ ਕੋਈ ਆਵੇ ਜਾਵੇ।
ਓਏ ਆਹੋ, ਨਹੀਂ ਕੋਈ ਗੱਲ ਨਹੀਂ, ਤੂੰ ਰੱਖੀ ਇੰਨੀ ਕੁ ਗੱਲ ਧਿਆਨ 'ਚ, ਗੱਲ ਕਰਨੀ ਆਪਾਂ ਹੈ।
ਕੋਈ ਗੱਲ ਨੀ, ਕੋਈ ਨਹੀਂ, ਗੱਲ ਕਰ ਲਾਂਗੇ ਤੇ ਲਵਲੀ ਆਉਂਦਾ ਫਿਰ ਦੱਸਿਓ ਹੈ ਮੈਨੂੰ।
ਫੜ ਤੂੰ ਕੁੜੀ ਨੂੰ। ਆਹੋ ਕੋਈ ਨਹੀਂ, ਬਹਿ ਤੂੰ।
ਦਵਾਈ ਲਿਆ ਦਿਓ ਫਿਰ ਇਹਨੂੰ, ਜ਼ੁਕਾਮ ਜਿਹਾ।
Two one.
ਲਿਆ ਦਿਓ ਫਿਰ ਦਵਾਈ ਲਈ ਨੂੰ, ਜ਼ੁਕਾਮ ਜਿਹਾ ਹੋਇਆ ਵਾ।
ਕੱਟ ਲਾ, ਇਹ ਨਹੀਂ ਗੱਲ।
Two one.
ਚੱਲ ਬਹਿ ਤੂੰ ਇੱਥੇ ਘੜੀ, ਮੈਂ ਆ ਗਿਆ ਮਾੜਾ ਜਿਹਾ ਕੰਮ ਕਰਕੇ।
ਗੰਦਾ ਹੋ ਗਿਆ ਪੁੱਤ ਹੁਣ ਇਹ, ਸੁੱਟ।
Two one.
ਵੀ ਕਿੱਥੇ ਗਿਆ ਤਿਆਰ ਬਿਆਰ ਹੋ ਕੇ? ਤੇਰਾ ਫਰਜ਼ ਨਹੀਂ ਸਾਨੂੰ ਦੱਸਣ ਦਾ ਵੀ ਮੈਂ ਚੱਲਿਆ ਵਾਂ?
ਇਹ ਥੋੜਾ ਵੀ ਜ਼ਮੀਨ ਤੂੰ ਵੱਖ ਕਰ ਲਈ ਹੈ ਤੇ ਤੂੰ ਸਾਨੂੰ ਦੱਸਣਾ ਪੁੱਛਣਾ ਹੀ ਨਹੀਂ ਹੈ।
ਚੱਲ ਕੋਈ ਗੱਲ ਨਹੀਂ, ਇੰਨਾ ਕੁ ਪੁੱਛਿਓ ਸਹੀ ਭਲਾ ਕੀ ਜਾਂਦਾ ਵਾ। ਮੈਂ ਤਾਂ ਨਹੀਂ ਜੇ ਪੁੱਛਣਾ ਉਹਨਾਂ ਨੂੰ।
ਚੱਲ ਆਉਂਦਾ ਫਿਰ ਮੈਂ।
Two one.
ਇੱਕ ਤੇ ਸਾਨੂੰ ਰਿਸ਼ਤੇਦਾਰ ਉਹ ਜਿਹੇ ਨਿਕੰਮੇ ਟੱਕਰ ਗਏ ਆ। ਪਹਿਲਾਂ ਕਿੱਦਾਂ ਅੰਤਰੀਆਂ ਫੜਾਂ ਮਾਰਦੇ ਸੀ, ਹੁਣ
Two one.
ਇਹ ਕਿੱਥੋਂ ਲੈ ਲਈ ਆ ਹੈ?
ਬੈਠੀਆਂ ਜੇ ਮਾਵਾਂ ਧੀਆਂ?
ਹਾਂਜੀ ਮੰਮੀ ਜੀ।
ਕੱਚੀਆਂ ਗਾਜਰਾਂ ਖਾਈ ਜਾਣ ਡਈਆਂ, ਫਿਰ ਢਿੱਡ ਪੀੜ ਹੋਊਗੀ।
Two three start.
Rupinder.
ਪਰ ਦਿਲ ਨੂੰ ਸਕੂਨ ਨਹੀਂ ਨਾ ਆਉਂਦਾ, ਭਾਵੇਂ ਸੌ ਵਾਰ ਇੱਥੇ ਕਈ ਜਣੇ ਨੇ ਗੱਲਾਂ ਕਰਨ ਨੂੰ, ਪਰ ਜਿੰਨ ਤੱਕ ਪਿੰਡੋਂ ਫੋਨ ਨਾ ਨਾ ਆਏ ਉਹਨਾਂ ਤੱਕ ਮਨ ਹੌਲਾ ਨਹੀਂ ਹੁੰਦਾ।
ਉਹ ਚੱਲ ਕੋਈ ਗੱਲ ਨਹੀਂ, ਜੇ ਮੈਨੂੰ ਵੀ ਨੌਕਰੀ ਮਿਲ ਜੂਗੀ ਨਾ ਤੇ ਫਿਰ
ਉਹ ਵਾਲੀ ਸੁਣਦੇ।
ਹੈਂ
Two three start.
ਉਹ ਜਦੋਂ ਮੈਨੂੰ ਵੀ ਨੌਕਰੀ ਮਿਲ ਜੂਗੀ ਨਾ ਤੇ ਫਿਰ ਦੋਵੇਂ ਜਾਣੇ ਹੋ ਸਕਦਾ ਅਸੀਂ ਪਿੰਡ ਜਾ ਕੇ ਮਨਾ ਲਿਆਈਏ ਉਹਨਾਂ ਨੂੰ।
ਪਹਿਲਾਂ ਤਾਂ ਤੁਸੀਂ ਮੰਨਦੇ ਨਹੀਂ ਸੀ, ਉਦੋਂ ਤੁਸੀਂ ਆਪਣੀਆਂ ਮਰਜ਼ੀਆਂ ਕਰਦੇ ਸੀ।
ਉਹ ਜੇ ਪਹਿਲੀਆਂ ਗੱਲਾਂ ਚੇਤੇ ਕਰੀਏ ਨਾ ਤੇ ਫਿਰ ਤੇ ਕੁਛ ਵੀ ਨਹੀਂ ਗਾ ਹੋਣਾ।
ਚਲੋ ਮੰਨਿਆ ਬੰਦੇ ਕੋਲ ਗਲਤੀ ਹੋ ਹੀ ਜਾਂਦੀ ਹੈ, ਤੇ ਜੇ ਤੁਸੀਂ ਦਾ ਕੇ ਦਾ
Two three start.
ਉਹ ਮੇਰੀ ਗੱਲ ਸੁਣ, ਹੁਣ ਤੈਨੂੰ ਤੇ ਨੌਕਰੀ ਮਿਲ ਗਈ ਹੈ ਤੇ ਜੇ ਮੈਨੂੰ ਵੀ ਮਿਲ ਜੂਗੀ ਨਾ ਤੇ ਅਸੀਂ ਪਿੰਡ ਚੱਲ ਜਾਂਗੇ, ਤੇ ਜੇ ਨੌਕਰੀ ਮਿਲ ਜੂਗੀ ਤੇ ਭਰਾ ਮੈਂ ਮਾਫੀ ਮੰਗ ਲਊਂਗਾ।
ਉਹ ਹੁਣ ਮੈਂ ਥੋੜਾ, ਹਾਏ ਰੱਬਾ,
Two three start.
ਪਰ ਹੁਣ ਥੋੜਾ ਉਹ ਵਾਲੀ ਗੱਲ ਬਣਨੀ ਆ।
ਉਹ ਯਾਰ ਬਾਨੀ ਕਿਉਂ ਨਹੀਂ ਆ? ਤੂੰ ਆਪਣੇ ਘਰ ਵਾਲੀ ਵੇਖ ਲੈ ਕਿੱਦਾਂ ਸਹੁੰਆਂ ਚਕਾਈਆਂ, ਪੈਲੀ ਅੱਡ ਹੋ ਗਈ, ਘਰ ਵੀ ਅੱਡ ਹੋ ਚੱਲਿਆ ਸੀ। ਤੂੰ ਹੁਣ ਵੇਖ ਲੈ ਫੇਰ ਇਕੱਠੇ ਹੋ ਹੀ ਗਏ ਆ।
ਗਲਤੀਆਂ ਕਰਕੇ ਤੇ ਫਿਰ ਮਾਫੀ ਮੰਗਣ ਨੂੰ ਤਿਆਰ ਨਹੀਂ ਸੀ, ਤੇ ਫਿਰ ਉਲਟੋ ਮੇ
Two three start.
ਉੱਤੋਂ ਉਲਟਾ ਮੇਰਾ ਕਸੂਰ ਕੱਢੀ ਜਾਂਦੇ ਸੀ ਇਹਨੂੰ। ਫਿਕਰ ਤੇ ਮੈਨੂੰ ਇਹਨਾਂ ਨੂੰ ਕਾਹਦਾ ਆ।
Two one.
ਟੋਪੀ ਨਹੀਂ ਪਾ ਕੇ ਰੱਖਦਾ, ਹੁਣੇ ਠੰਡ ਲੱਗ ਜਾਣੀ ਹੈ ਜਾਂਦੀ ਆਉਂਦੀ।
ਦੀਦੀ ਬੈਠੇ ਆ, ਘਰ ਨਹੀਂ ਹੈਗੀ ਇਦਾਂ ਵਾ ਤੇ ਫਿਰ ਮੇਰੇ ਮਨ 'ਚ ਵੀ ਹੁੰਦਾ ਵੀ ਉਹ ਟੈਨਸ਼ਨ ਲੈ ਕੇ ਕਿਤੇ ਬਿਮਾਰ ਨਾ ਹੋ ਜਾਣ। ਫਿਰ ਵੀ ਧੀਆਂ ਨੂੰ ਤੇ ਫਿਕਰ ਹੁੰਦੀ ਹੈ ਨਾ ਆਪਣੇ ਮਾਂ ਪਿਓ ਦੀ।
ਤੂੰ ਫਿਕਰ ਨਾ ਕਰ ਸ਼ਦੈਨੇ।
ਕਿ ਆਪਣੇ ਮਨ ਦੇ ਵਿੱਚ ਬਾਰ-ਬਾਰ ਇੱਕੋ ਗੱਲ ਸੋਚ-ਸੋਚ ਕੇ ਹੋਰ ਨਾ ਕਿਤੇ ਆਪਣੇ ਦੇ ਦਿਲ ਨੂੰ ਰਾ- ਰੋਗ ਲੱਗੇ,
ਰਾਗ ਲੱਗ।
Two one.
ਹੋਰ ਨਾ ਆਪਣੇ ਮਨ ਦੇ ਵਿੱਚ ਸੋਚ-ਸੋਚ ਕੇ ਉਹੀ ਬਿਮਾਰ ਹੋ ਜਾਣ।
ਮੇਰੀ ਗੱਲ ਸੁਣ ਸ਼ਦੈਨੇ, ਮਾਂ ਪਿਓ ਕੋਲੋਂ ਬੱਚੇ ਨਹੀਂ ਛੱਡੇ ਜਾਂਦੇ, ਭਾਵੇਂ ਜਿੱਡੀਆਂ ਮਰਜ਼ੀ ਵੱਡੀਆਂ ਗਲਤੀਆਂ ਹੋ ਜਾਣ। ਬਾਕੀ ਤੂੰ ਕਿਹੜਾ ਆਪਣੇ ਘਰ ਮਾੜੀ ਆ, ਚੰਗੀ ਭਲੀ ਤੇ ਹੈਗੀ ਆ। ਤੇ ਕੱਲ ਨੂੰ ਕੋਈ ਨਹੀਂ, ਤੂੰ ਚੱਲ ਜਾ।
ਹੋ ਗਿਆ ਵਾ, ਉਡੀਕਦੇ ਹੋਣੇ ਆ ਬਾਹਰ ਤੇ।
ਲਵਲੀ ਵੈਸੇ ਵੀ ਮੈਨੂੰ ਲੱਗਦਾ ਆਵਾਜ਼ਾਂ ਮਾਰਨ ਡਿਆ ਵਾ।
ਹਾਂਜੀ, ਤੇ ਮੈਂ ਜਾਵਾਂ ਫਿਰ।
ਹੋਇਆ ਤੂੰ ਹੈਂ। ਹਾਂ ਕੋਈ ਨਹੀਂ, ਬਾਏ ਕਰ ਦੋ ਚਾਚੀ ਨੂੰ, ਬਾਏ।
ਚੰਗਾ ਲੀਨ।
ਤੇ ਨਹੀਂ ਗੱਲ ਬਣੀ ਇਹ, ਮੇਰੀ ਸੁਣ ਲੈ ਗੱਲ, ਲਵਲੀ ਨੂੰ ਤੁਸੀਂ ਦੋਵੇਂ ਜਣੇ ਲਵਾਉਣ ਤੇ ਡਏ ਜੇ, ਪਰ ਇਹ ਆ ਵੀ ਜੋਬਨ ਕੱਲ ਨੂੰ ਮੇਰੇ ਲੱਗੇ ਨਾ, ਮੇਰੇ ਲਾਗੇ ਆ ਕੇ ਨਾ ਇੱਥੇ ਕਰਾ ਦੇ।
ਤੇ ਕੱਲ
Two three start.
ਉਹ ਨਹੀਂ ਨਹੀਂ, ਮੈਨੂੰ ਤਾਂ ਉਹਨੇ ਦੱਸਿਆ ਸੀਗਾ ਲਵਲੀ ਨੇ। ਹਾਂਜੀ, ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਉਹਨੂੰ ਕਹਿ ਦਿੰਦਾ ਵਾ ਨਾ।
Two one.
ਬਹਿ ਜਾ ਜਾ ਜੋਤ, ਉਰੇ ਆ।
ਹਾਂਜੀ।
ਚੂੜਾ ਚੂੜਾ।
ਕੋਟੀ ਪਾਇਆ।
One.
ਕੰਮ ਨਾ ਕਰਿਓ, ਉਦਾਂ ਕੋਈ ਕਰ ਲਓ ਇੱਥੇ।
ਜੋਤ, ਉਰੇ ਆ।
ਹਾਂਜੀ। ਹਾਂਜੀ।
ਸਾਡੀ ਵੀ ਓਨੀ, ਮੰਮੀ ਦੀ ਤੇ ਰੁਪਿੰਦਰ ਦੀ ਵੀ ਓਨੀ, ਵੀ ਚਲੋ ਅਸੀਂ ਡੈਡੀ ਉਹਦੇ ਨੂੰ ਤਾਂ ਝੂਠ ਹੀ ਬੋਲਿਆ ਸੀ ਨਾ, ਪਰ ਹਨਾ ਮੇਰਾ ਇਹ ਇਰਾਦਾ ਵੀ ਚੱਲ ਜੇ ਲਵਲੀ ਦੀ ਅੱਜ ਗੱਲ ਬਣ ਜੇ ਨਾ, ਇਰਾਦਾ
ਹਾਂਜੀ।
ਜੀ। Two one.
ਮੇਰਾ ਇਹ ਇਰਾਦਾ ਵਾ ਵੀ ਚੱਲ ਜੇ ਲਵਲੀ ਦਾ ਕੰਮ ਬਣ ਜੇ ਸਕੂਲੇ ਤੇ ਦੋਵੇਂ ਜੀਆਂ ਜਾਇਆ ਹੀ ਕਰਨਾ ਵਾ।
ਤੇ ਫਿਰ ਜੀ ਤੇ ਕਰਦਾ ਹੀ ਆ ਨਾ ਵੀ ਕੋਈ ਆਵੇ ਜਾਵੇ।
ਓਏ ਆਹੋ, ਨਹੀਂ ਕੋਈ ਗੱਲ ਨਹੀਂ, ਤੂੰ ਰੱਖੀ ਇੰਨੀ ਕੁ ਗੱਲ ਧਿਆਨ 'ਚ, ਗੱਲ ਕਰਨੀ ਆਪਾਂ ਹੈਂ।
ਕੋਈ ਗੱਲ ਨੀ, ਕੋਈ ਨਹੀਂ, ਗੱਲ ਕਰ ਲਾਂਗੇ। ਤੇ ਲਵਲੀ ਆਉਂਦਾ ਫਿਰ ਦੱਸਿਓ ਹੈ ਮੈਨੂੰ।
ਫੜ ਤੂੰ ਕੁੜੀ ਨੂੰ। ਆਹੋ ਕੋਈ ਨਹੀਂ, ਬਹਿ ਤੂੰ।
ਦਵਾਈ ਲਿਆ ਦਿਓ ਫਿਰ ਇਹਨੂੰ, ਜ਼ੁਕਾਮ ਜਿਹਾ।
Two one.
ਲਿਆ ਦਿਓ ਫਿਰ ਦਵਾਈ ਲਈ ਨੂੰ, ਜ਼ੁਕਾਮ ਜਿਹਾ ਹੋਇਆ ਵਾ।
ਕੱਟ ਲਾ, ਇਹ ਨਹੀਂ ਗੱਲ।
Two one.
ਚੱਲ ਬਹਿ ਤੂੰ ਇੱਥੇ ਘੜੀ, ਮੈਂ ਆ ਗਿਆ ਮਾੜਾ ਜਿਹਾ ਕੰਮ ਕਰਕੇ।
Two one.
ਵੀ ਕਿੱਥੇ ਗਿਆ ਤਿਆਰ ਬਿਆਰ ਹੋ ਕੇ? ਤੇਰਾ ਫਰਜ਼ ਨਹੀਂ ਸਾਨੂੰ ਦੱਸਣ ਦਾ ਵੀ ਮੈਂ ਚੱਲਿਆ ਵਾਂ?
ਇਹ ਥੋੜਾ ਵੀ ਜ਼ਮੀਨ ਤੂੰ ਵੱਖ ਕਰ ਲਈ ਹੈ ਤੇ ਤੂੰ ਸਾਨੂੰ ਦੱਸਣਾ ਪੁੱਛਣਾ ਹੀ ਨਹੀਂ ਹੈ।
ਚੱਲ ਕੋਈ ਗੱਲ ਨਹੀਂ, ਇਹਨਾਂ ਕੋ ਪੁੱਛਿਓ ਸਹੀ ਭਲਾ ਕੀ ਜਾਂਦਾ ਵਾ। ਮੈਂ ਤਾਂ ਨਹੀਂ ਜੇ ਪੁੱਛਣਾ ਉਹਨਾਂ ਨੂੰ।
ਚੱਲ ਆਉਂਦਾ ਫਿਰ ਮੈਂ।
Two one.
ਇੱਕ ਤੇ ਸਾਨੂੰ ਰਿਸ਼ਤੇਦਾਰ ਉਹ ਜਿਹੇ ਨਿਕੰਮੇ ਟੱਕਰ ਗਏ ਆ। ਪਹਿਲਾਂ ਕਿੱਦਾਂ ਅੰਤਰੀਆਂ ਫੜਾਂ ਮਾਰਦੇ ਸੀ, ਹੁਣ
Two one.
ਇਹ ਕਿੱਥੋਂ ਲੈ ਲਈ ਆ ਹੈ?
ਬੈਠੀਆਂ ਜੇ ਮਾਵਾਂ ਧੀਆਂ?
ਹਾਂਜੀ ਮੰਮੀ ਜੀ।
ਕੱਚੀਆਂ ਗਾਜਰਾਂ ਖਾਈ ਜਾਣ ਡਈਆਂ, ਫਿਰ ਢਿੱਡ ਪੀੜ ਹੋਊਗੀ।
Two three start.
ਰੁਪਿੰਦਰ।
ਪਰ ਦਿਲ ਨੂੰ ਸਕੂਨ ਨਹੀਂ ਨਾ ਆਉਂਦਾ, ਭਾਵੇਂ ਸੌ ਵਾਰ ਇੱਥੇ ਕਈ ਜਣੇ ਨੇ ਗੱਲਾਂ ਕਰਨ ਨੂੰ, ਪਰ ਜਿੰਨ ਤੱਕ ਪਿੰਡੋਂ ਫੋਨ ਨਾ ਨਾ ਆਏ ਉਹਨਾਂ ਤੱਕ ਮਨ ਹੌਲਾ ਨਹੀਂ ਹੁੰਦਾ।
ਉਹ ਚੱਲ ਕੋਈ ਗੱਲ ਨਹੀਂ, ਜੇ ਮੈਨੂੰ ਵੀ ਨੌਕਰੀ ਮਿਲ ਜੂਗੀ ਨਾ ਤੇ ਫਿਰ
ਉਹ ਵਾਲੀ ਸੁਣਦੇ।
ਹੈਂ
Two, three, start.
ਉਹ ਜਦੋਂ ਮੈਨੂੰ ਵੀ ਨੌਕਰੀ ਮਿਲ ਜੂਗੀ ਨਾ ਤੇ ਫਿਰ ਦੋਵੇਂ ਜਾਣੇ ਹੋ ਸਕਦਾ ਅਸੀਂ ਪਿੰਡ ਜਾ ਕੇ ਮਨਾ ਲਿਆਈਏ ਉਹਨਾਂ ਨੂੰ।
ਪਹਿਲਾਂ ਤਾਂ ਤੁਸੀਂ ਮੰਨਦੇ ਨਹੀਂ ਸੀ, ਉਦੋਂ ਤੁਸੀਂ ਆਪਣੀਆਂ ਮਰਜ਼ੀਆਂ ਕਰਦੇ ਸੀ।
ਉਹ ਜੇ ਪਹਿਲੀਆਂ ਗੱਲਾਂ ਚੇਤੇ ਕਰੀਏ ਨਾ ਤੇ ਫਿਰ ਤੇ ਕੁਛ ਵੀ ਨਹੀਂ ਗਾ ਹੋਣਾ।
ਚਲੋ ਮੰਨਿਆ ਬੰਦੇ ਕੋਲ ਗਲਤੀ ਹੋ ਹੀ ਜਾਂਦੀ ਹੈ, ਤੇ ਜੇ ਤੁਸੀਂ ਦਾ ਕੇ ਦਾ
Two, three, start.
ਉਹ ਮੇਰੀ ਗੱਲ ਸੁਣ, ਹੁਣ ਤੈਨੂੰ ਤੇ ਨੌਕਰੀ ਮਿਲ ਗਈ ਹੈ ਤੇ ਜੇ ਮੈਨੂੰ ਵੀ ਮਿਲ ਜੂਗੀ ਨਾ ਤੇ ਅਸੀਂ ਪਿੰਡ ਚੱਲ ਜਾਂਗੇ, ਤੇ ਜੇ ਨੌਕਰੀ ਮਿਲ ਜੂਗੀ ਤੇ ਭਰਾ ਮੈਂ ਮਾਫੀ ਮੰਗ ਲਊਂਗਾ।
ਉਹ ਹੁਣ ਮੈਂ ਥੋੜਾ, ਹਾਏ ਰੱਬਾ।
Two, three, start.
ਪਰ ਹੁਣ ਥੋੜਾ ਉਹ ਵਾਲੀ ਗੱਲ ਬਣਨੀ ਆ।
ਉਹ ਯਾਰ ਬਾਨੀ ਕਿਉਂ ਨਹੀਂ ਆ, ਤੂੰ ਆਪਣੇ ਘਰ ਵਾਲੀ ਵੇਖ ਲੈ ਕਿੱਦਾਂ ਸਹੁੰਆਂ ਚਕਾਈਆਂ, ਪੈਲੀ ਅੱਡ ਹੋ ਗਈ, ਘਰ ਵੀ ਅੱਡ ਹੋ ਚੱਲਿਆ ਸੀ। ਤੂੰ ਹੁਣ ਵੇਖ ਲੈ ਫੇਰ ਇਕੱਠੇ ਹੋ ਹੀ ਗਏ ਆ।
ਗਲਤੀਆਂ ਕਰਕੇ ਤੇ ਫਿਰ ਮਾਫੀ ਮੰਗਣ ਨੂੰ ਤਿਆਰ ਨਹੀਂ ਸੀ, ਤੇ ਫਿਰ ਉਲਟੋ ਮੇ
Two, three, start.
ਉੱਤੋਂ ਉਲਟਾ ਮੇਰਾ ਕਸੂਰ ਕੱਢੀ ਜਾਂਦੇ ਸੀ ਉਦੋਂ। ਫਿਕਰ ਤੇ ਮੈਨੂੰ ਇਹਨਾਂ ਨੂੰ ਕਾਹਦਾ ਆ।
Two one.
ਟੋਪੀ ਨਹੀਂ ਪਾ ਕੇ ਰੱਖਦਾ, ਹੁਣੇ ਠੰਡ ਲੱਗ ਜਾਣੀ ਆ ਜਾਂਦੀ ਆਉਂਦੀ।
ਦੀਦੀ ਬੈਠੇ ਆ, ਘਰ ਨਹੀਂ ਹੈਗੀ ਇਦਾਂ ਵਾ, ਤੇ ਫਿਰ ਮੇਰੇ ਮਨ 'ਚ ਵੀ ਹੁੰਦਾ ਵੀ ਉਹ ਟੈਨਸ਼ਨ ਲੈ ਕੇ ਕਿਤੇ ਬਿਮਾਰ ਨਾ ਹੋ ਜਾਣ। ਫਿਰ ਵੀ ਧੀਆਂ ਨੂੰ ਤੇ ਫਿਕਰ ਹੁੰਦੀ ਹੈ ਨਾ ਆਪਣੇ ਮਾਂ ਪਿਓ ਦੀ, ਕਿ ਆਪਣੇ ਮਨ ਦੇ ਵਿੱਚ ਬਾਰ-ਬਾਰ ਇੱਕੋ ਗੱਲ ਸੋਚ-ਸੋਚ ਕੇ ਹੋਰ ਨਾ ਕਿਤੇ ਆਪਣੇ ਦੇ ਦਿਲ ਨੂੰ ਰਾ- ਰੋਗ ਲਾ ਕੇ
ਤੂੰ ਫਿਕਰ ਨਾ ਕਰ ਸ਼ਦੈਨੇ। ਰਾਗ ਲੱਗ।
Two one.
ਹੋਰ ਨਾ ਆਪਣੇ ਮਨ ਦੇ ਵਿੱਚ ਸੋਚ-ਸੋਚ ਕੇ ਉਹੀ ਬਿਮਾਰ ਹੋ ਜਾਣ।
ਮੇਰੀ ਗੱਲ ਸੁਣ ਸ਼ਦੈਨੇ, ਮਾਂ ਪਿਓ ਕੋਲੋਂ ਬੱਚੇ ਨਹੀਂ ਛੱਡੇ ਜਾਂਦੇ, ਭਾਵੇਂ ਜਿੱਡੀਆਂ ਮਰਜ਼ੀ ਵੱਡੀਆਂ ਗਲਤੀਆਂ ਹੋ ਜਾਣ। ਬਾਕੀ ਤੂੰ ਕਿਹੜਾ ਆਪਣੇ ਘਰ ਮਾੜੀ ਆ, ਚੰਗੀ ਭਲੀ ਤੇ ਹੈਗੀ ਆ। ਤੇ ਕੱਲ ਨੂੰ ਕੋਈ ਨਹੀਂ, ਤੂੰ ਚੱਲ ਜਾ।
ਹੋ ਗਿਆ ਵਾ ਤੇ ਉਡੀਕਦੇ ਹੋਣੇ ਆ ਬਾਹਰ ਤੇ।
ਲਵਲੀ ਵੈਸੇ ਵੀ ਮੈਨੂੰ ਲੱਗਦਾ ਆਵਾਜ਼ਾਂ ਮਾਰਨ ਡਿਆ ਵਾ।
ਹਾਂਜੀ, ਤੇ ਮੈਂ ਜਾਵਾਂ ਫਿਰ।
ਹੋਇਆ ਤੂੰ ਹੈਂ। ਹਾਂ ਕੋਈ ਨਹੀਂ, ਬਾਏ ਕਰ ਦੋ ਚਾਚੀ ਨੂੰ, ਬਾਏ।
ਚੰਗਾ ਲੀਨ।
ਤੇ ਨਹੀਂ ਗੱਲ ਬਣੀ ਇਹ, ਮੇਰੀ ਸੁਣ ਲੈ ਗੱਲ, ਲਵਲੀ ਨੂੰ ਤੁਸੀਂ ਦੋਵੇਂ ਜਣੇ ਲਵਾਉਣ ਤੇ ਡਏ ਜੇ, ਪਰ ਇਹ ਆ ਵੀ ਜੋਬਨ ਕੱਲ ਨੂੰ ਮੇਰੇ ਲੱਗੇ ਨਾ, ਮੇਰੇ ਲਾਗੇ ਆ ਕੇ ਨਾ ਇੱਥੇ ਕਰਾ ਦੇ।
ਤੇ ਕੱਲ।